ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਕੰਮ ਬਸ ਰਹਿ ਗਿਆ ਖੱਤੀਆਂ ਜੀਆਂ, ਤੇ ਜਿਹੜਾ ਉਦਣੇ ਵੱਢਦੇ ਤੇ ਉਧਰ ਹਲੇ ਜਾਣਾ, ਇੱਧਰ ਜਿਹੜਾ ਕੁੱਟਮਾ ਜਿਹਾ ਰਹਿੰਦਾ ਸੀ, ਮੈਂ ਕਿਹਾ ਚੱਲ ਪਹਿਲਾਂ ਇਹ ਕੱਢ ਦਈਏ। ਇਹ ਹੈਗਾ ਇੱਥੇ ਹੈਗਾ ਅੱਧਾ ਕਿੱਲਾ, ਇਸ ਤੋਂ ਬਾਅਦ ਦੋ ਘਰਾਂ ਦਾ ਹੋਰ ਆ, ਉਹ ਕੱਢ ਕੇ ਫੇਰ ਉੱਧਰ ਜਾਣਾ। ਉੱਧਰ ਰਹਿੰਦੇ ਨੇ ਉਹਨਾਂ ਦੇ ਉਹ ਤਿੰਨ ਤਿੰਨ ਸਾਢੇ ਤਿੰਨ ਕਿੱਲੇ ਉਹਨਾਂ ਰਹਿੰਦੇ ਨੇ, ਤਿੰਨ ਹੋਰ ਨੇ। ਤੇ ਬਾਅਦ ਉਦੋਂ ਬਾਅਦ ਵਿਹਲੇ ਆ ਫਿਰ। ਇੱਕ ਇਹ ਡਿੱਗਿਆ ਹੋਇਆ, ਇੱਕ ਆਲੇ ਦੁਆਲੇ ਬਾਉਂਡਰੀ ਜੀ ਮਾਰੀ ਹੋਈ ਆ, ਕੰਧ ਹੈ ਦੋਨੀ ਸਾਈਡਾਂ, ਤੇ ਜਮਾਂ ਸਿੱਟ ਕੇ ਚੱਲਦੀ ਆ ਕਟਰ। ਬਾ ਗੇੜੇ ਦਾ ਇਹ ਤਿੰਨ ਚਾਰ ਕੀ ਨੇ, ਇੱਕ ਦੋ ਕੁ ਕਨਾਲਾਂ ਪਰਲੀ ਸਾਈਡ ਆ, ਡੇਢ ਆ, ਪਤਾ ਨਹੀਂ ਦੋ ਆ। ਇੱਕ ਸਵੇਰੇ ਖੰਘ ਜ਼ੁਕਾਮ ਜਾ ਹੋ ਗਿਆ ਬਹੁਤ ਜ਼ਿਆਦਾ, ਹੁਣ ਦਵਾਈ ਲੈ ਕੇ ਆਂਦੀ ਹੈ। ਓ ਜੀ, ਫੋਨ ਆ ਗਿਆ ਸੀ ਵਿੱਚ, ਤੇ ਆ ਜਾ ਬਹਿ ਕੇ ਟੇਪ ਸੁਣ ਜਾ। ਇਹ ਡੰਗਰ ਡੁੰਗਰ ਕੁੱਤੇ ਬਿੱਲੇ ਬਾਹਲੇ ਲੰਘੇ ਹੋਏ ਨੇ, ਸਾਰੀ ਮਿੱਧੀ ਪਈ ਆ, ਫਿਰ ਉੱਪਰ ਦੀ ਤਾਂ ਲੰਘਾਈ ਨਹੀਂ ਜਾਂਦੀ।
ਇਹਦੇ ਨਾ ਔਗਰ ਦੇ ਬਲ ਨੇ ਜਿਹੜੇ ਉੱਪਰ ਉਹ ਲਾਈਆਂ ਹੋਈਆਂ ਨੇ ਪੱਤੀਆਂ ਜੀਆਂ, ਉਹ ਸਹੀ ਨਹੀਂ ਲੱਗੀਆਂ ਹੋਈਆਂ, ਉਹਦੇ ਕਰਕੇ ਇੱਕ ਸਾਈਡ ਤੇ ਥੱਬਾ ਬਣਦਾ, ਔਗਰ ਦੀ ਸੈਟਿੰਗ ਨਹੀਂ ਆ ਰਹੀ। ਇੱਕ ਪਾਸੇ ਢੇਰੀ ਜੀ ਬਣ ਜਾਂਦੀ ਹੈ, ਮਤਲਬ ਬਰਾਬਰ ਨਹੀਂ ਰਹਿੰਦਾ ਔਗਰ ਕਿਸੇ ਪਾਸਿਓਂ ਵੀ। ਉਹ ਕੋਈ ਉੱਚੀ ਹੈ, ਕੋਈ ਨੀਵੀਂ ਹੈ। ਇਹਦੇ ਬਲ ਬੁਲ ਇਹਦੇ ਵੀ ਲਾਵਾਂਗੇ, ਮਲਕੀਤ ਦੇ ਵੀ ਲਾਵਾਂਗੇ। ਚੜਿਆ ਮੁਖਤਿਆਰੀ ਰਹਿ ਗਈ। ਤੇ ਹੁਣ ਅਗਲੇ 'ਚ ਚੱਲ ਕੇ ਬਣਾਵਾਂਗੇ ਜੀ। ਇੱਧਰੋਂ ਵੀ ਨਿਬੜ ਗਏ ਪਲਾਟ, ਉਹ ਅੰਬ ਤੋਂ ਪਰਲੇ ਪਾਸੇ ਸੀ ਤੇ ਇੱਕ ਇਹ ਸੀ। ਹੁਣ ਇਹ ਵੱਟ ਕੇ ਉੱਧਰ ਜਾਣਾ ਜਿੱਧਰ ਉਹਦਨੇ ਮੀਂਹ ਆਇਆ ਸੀ। ਇੱਕ ਤਾਂ ਪਹਿਲੀ ਖੱਤਾ ਛੋਟਾ, ਉੱਤੋਂ ਦੀ ਤਾਰ ਫੇਰ ਲਈ। ਕਿੱਧਰ ਨੂੰ ਜਾਣਾ?
ਇੱਕ ਨਾ ਵਿੱਚ ਕਰਤਾਰਾਂ ਦੇ ਬਹੁਤ ਫੋਨ ਆਉਂਦੇ ਨੇ, ਬਹੁਤ ਵਾਰੀ ਕਿਹਾ ਬੰਦੇ ਨੂੰ ਵੀ ਇਹ ਤਾਂ ਅਠਾਈ ਦੰਦਿਆਂ ਦੀ ਗਰਾਰੀ ਨਹੀਂ ਪੈਂਦੀ ਤਾਂ ਨਹੀਂ ਪੈਂਦੀ, ਤੇ ਉਹ ਤੇ ਉਹਨੇ ਭੰਨ ਤੋੜ ਕਰਨੀ ਉਹ ਕਰਨੀ ਹੈ, ਚਾਹੇ ਬੈੱਡ ਲੱਠਾ ਤੋੜੇ, ਚਾਹੇ ਕਿਸ਼ਤੀਆਂ ਤੋੜੇ, ਕੁਛ ਕਰੇ। ਘੱਟ ਤੋਂ ਘੱਟ ਉਹਦੇ ਤੀਹ ਦੀ ਚੱਲ ਜੂਗੀ, ਵੱਧ ਤੋਂ ਵੱਧ ਬੱਤੀ ਦੀ ਉਹਦੇ ਚੱਲਦੀ ਉਹ ਚੱਲਦੀ ਆ। ਤੇ ਵਿੱਚ ਨਹੀਂ ਮੰਨਦੇ ਤਾਂ ਉੱਥੇ ਕਰੀਏ ਵੀ ਕੀ। ਅੱਜ ਵੀ ਫੋਨ ਆਇਆ, ਕਹਿੰਦੇ ਅਠਾਈ ਦੀ ਹੈ, ਕਹਿੰਦੇ ਫਿਰ ਉੱਤੇ ਪਹਿਲਾਂ ਪੰਦਰਾਂ ਦੀ, ਫਿਰ ਤੇਰਾਂ ਦੀ ਪਾ ਕੇ ਚਲਾਈ, ਫੇਰ ਮਸ਼ੀਨ ਭੰਨ ਤੋੜ ਕਰਨ ਨੂੰ ਹਟੀ। ਤੇ ਉਹਦੇ ਉਹ ਗੱਲ ਨਹੀਂ ਬਣਦੀ, ਅਠਾਈ ਤੇਰਾਂ ਨਾਲ ਵੀ ਉਹ ਕੁਛ ਨਹੀਂ ਰਹਿੰਦਾ, ਉਹਦਾ ਝੂਟਾ ਵੱਧ ਜਾਂਦਾ ਅਠਾਈ ਨਾਲ, ਮਤਲਬ ਤੇਰਾਂ ਨਾਲ ਚਲੋ ਚਾਲ ਘੱਟ ਜਾਂਦੀ, ਪਰ ਫੇਰ ਵੀ ਝੂਟਾ ਵੱਧ ਰਹਿੰਦਾ ਉਹਦਾ, ਉਹਦਾ ਫਰਕ ਹੈ ਸਾਰੇ ਕਾਹੇ ਦਾ। ਇੱਥੋਂ ਹੁਣ ਉੱਧਰੋਂ ਪਹਿਲਾਂ ਕਟਰ ਲਾ ਕੇ ਆਏ, ਹੁਣ ਇੱਥੋਂ ਫੇਰ ਕਟਰ ਲਾ ਕੇ ਜਾਣਾ, ਫੇਰ ਉੱਥੋਂ ਜਦੋਂ ਤੁਰਾਂਗੇ ਫੇਰ ਕਟਰ ਲਾ ਕੇ ਅਗਲੇ ਥਾਵੇਂ ਜਾਵਾਂਗੇ, ਫੇਰ ਕਿਤੇ ਕਟਰ ਲਾਉਣ ਪਾਉਣ 'ਚ ਟਾਈਮ ਕਾਫੀ ਲੰਘ ਜਾਂਦਾ। ਚਲੋ ਇਹ ਹੈ ਵੀ ਅੱਜ ਨਿਬੜ ਜੂ, ਦਿਨ ਸੋਹਣਾ ਲੱਗਿਆ ਹੋਇਆ, ਧੁੱਪ ਚੰਗੀ ਆ। ਬਾਕੀ ਹੁਣ ਇੱਧਰ ਹੁੰਦਾ ਸਬਜ਼ੀ ਦਾ ਜ਼ੋਰ, ਧਨੀਆ, ਮੇਥਾ, ਮੇਥੀ ਤੇ ਮਟਰ, ਉਹ ਸਾਰੀਆਂ ਮਟਰਾਂ ਵਾਲੀਆਂ ਪੈਲੀਆਂ ਨੇ, ਤੇ ਇੱਧਰ ਇਹ ਮੇਥੇ ਨੇ, ਤੇ ਵਧੀਆ ਚੱਲਦਾ ਇਹਨਾਂ ਦਾ ਕੰਮ।
ਦੇਖਦੇ ਆ ਫਿਰ ਕੱਲ੍ਹ ਨੂੰ ਦਿਨੇ ਤੁਰਾਂਗੇ, ਕਿਉਂਕਿ ਰਾਤ ਨੂੰ ਇੱਕ ਤਾਂ ਠੰਡ ਜ਼ਿਆਦਾ ਹੋ ਜਾਂਦੀ ਆ, ਫਿਰ ਟਰੱਕ ਟਰੁੱਕ ਟ੍ਰੈਫਿਕ ਵੀ ਵੱਧ ਹੁੰਦੀ ਆ, ਵੀ ਦਿਨੇ ਦਿਨੇ ਲੰਘ ਜਾਂਗੇ। ਅਤੇ ਲੁਧਿਆਣੇ ਦਾ ਹੁੰਦਾ ਉੱਥੋਂ ਪਰਲੀ ਸਾਈਡ ਤੋਂ ਦੀ, ਚਾਹੇ ਬਾਈਪਾਸ ਹੋ ਜਾਈਏ। ਬਾਈਪਾਸ 'ਤੇ ਵੀ ਕਈ ਵਾਰ ਉੱਪਰੋਂ ਪੀ ਆਰ ਕਿਹੜੇ ਹੁੰਦੇ ਨੇ ਉਹ ਟ੍ਰੈਫਿਕ ਪੁਲਿਸ ਵਾਲੇ, ਅਤੇ ਉਹ ਨਾ ਉੱਥੋਂ ਬੰਦ ਕਰਕੇ ਮਾਡਲ ਟਾਊਨ ਕੋਲੋਂ ਪਿੱਛੋਂ ਮੋੜ ਦਿੰਦੇ ਨੇ ਉੱਧਰ ਨੂੰ ਜੋਧਾਂ ਵਾਲੀ ਸਾਈਡ ਤੋਂ। ਉਹ ਫਿਰ ਪਿੰਡਾਂ ਵਿੱਚ ਦੀ ਬਹੁਤ ਔਖਾ ਲੱਗਦਾ। ਅਤੇ ਉਹਦੇ ਨਾਲੋਂ ਚੰਗਾ ਵੀ ਸਮਰਾਲੇ ਚੌਂਕ ਤੋਂ ਗਾਂਹ ਜਾ ਕੇ ਜਿਹੜਾ ਉਹ ਚੌਂਕ ਆਉਂਦਾ ਜਿੱਥੋਂ ਵਿਸ਼ਵਕਰਮਾ ਚੌਂਕ ਨੂੰ ਜ ਰਾਹ ਨੂੰ ਜਾਂਦਾ ਰੋਡ, ਉੱਥੋਂ ਬਸ ਫਿਰ ਬਾਹਰ ਬਾਹਰ ਦੀ ਮਸ਼ੀਨ ਲੰਘ ਜਾਂਦੀ ਹੈ। ਉਹ ਨੋ ਐਂਟਰੀ ਵਾਲਾ ਨਹੀਂ ਹੁੰਦਾ ਏਰੀਆ। ਅਤੇ ਹੋਰ ਕੋਈ ਟੂਲ ਪਲਾਜ਼ਾ ਪੈਸਾ ਜਾਂਦਾ, ਇਕੱਲੇ ਢਿੱਲਮ ਵਾਲੇ ਨੇ ਆ ਬਿਆਸ ਵਾਲੇ। ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਜੇ ਕਹਦੇ ਫਿਰ ਕਹਿੰਦੇ ਸਾਡੀ ਕੰਪਨੀ ਅੱਡਾ ਹੈ, ਜੇ ਅੜ ਕੇ ਜੇ ਖੜ੍ਹ ਜਾ ਫਿਰ ਲੰਘਾ ਵੀ ਦਿੰਦੇ ਨੇ। ਐਤਕੀ ਇੱਥੇ ਬੜਾ ਰੌਲਾ ਪਿਆ ਮਸ਼ੀਨਾਂ ਦਾ। ਚਲੋ ਮਿਲਦੇ ਆ ਅਗਲੇ 'ਚ। ਇਹ ਇੱਥੇ ਹੀ ਪਾਉਣੀ ਆ, ਉਹ ਅੰਬ ਦੇ ਓਲੇ ਜੇ ਉਹਨਾਂ ਦੇ ਘਰ ਦੇ ਅੰਦਰ ਔਗਰ ਲੱਗ ਜਾਂਦਾ, ਉੱਥੋਂ ਫਿਰ ਆਪਦੀ ਜਿੰਨੀ ਰੱਖਣੀ ਆ ਰੱਖ ਲੈਂਦੇ ਨੇ। ਬਾਸਮਤੀ 'ਚ ਹੁੰਦਾ ਕੀ ਆ, ਜਿਹੜੀ ਵੇਚਣੀ ਆ ਵੇਚ ਆਉਂਦੇ ਨੇ। ਠੀਕ ਹੈ ਜੀ। ਹਾਂਜੀ, ਆ ਗਈ ਦੂਜੀ ਸਾਈਡ। ਉਧਰੇ ਟਰਾਲੀ ਖੁੱਭ ਗਈ ਸੀ, ਇੱਕ ਸਾਈਡ ਆਏ ਤਾਂ ਟਾਇਰ ਘੁੰਮੇ ਹੀ ਨਹੀਂ, ਤੇ ਖਿੱਚ ਕੇ ਲਿਆਂਦੀ ਉਹ ਕਿੱਲੇ ਦੀ ਬਾਹੀ ਤੋਂ। ਕਾਟਰ ਲੱਗਿਆ ਲਾਉਣ। ਉਹ ਰਹਿੰਦਾ ਇੱਕ ਖੱਤਾ ਇੱਕ ਉਹਦੇ ਪਰਾਂ ਹੈ, ਡੇਢ ਕਿੱਲਾ ਥਾਂ। ਉਦੋਂ ਬਾਅਦ ਆਹ ਵੱਢਣਾ। ਇਹ ਹੈਗੀਆਂ ਦੋ ਪਤਾ ਨਹੀਂ ਸਵਾ ਦੋ ਕਿੱਲਿਆਂ ਦਾ ਘੇਰਾ ਇਹ, ਇਹਦੇ ਵਿੱਚੋਂ ਸ਼ਾਇਦ ਪਤਾ ਨਹੀਂ ਕੁਛ ਕੁ ਛੱਡਣਾ। ਇਹ ਨਿਮੇੜ ਕੇ ਫੇਰ ਇੱਕ ਬੰਦੇ ਦਾ ਰਹਿ ਗਿਆ, ਉਹ ਕੱਢ ਦਾਂਗੇ ਅੱਜ। ਆ ਫਿਰ ਵਿਹਲੇ ਆ, ਝਾੜ ਚੜ੍ਹਈਆ ਕਰਕੇ ਤਿਆਰੀ ਕਰ ਦਾਂਗੇ, ਫਿਰ ਕੱਲ੍ਹ ਨੂੰ ਤੁਰਾਂਗੇ। ਬਾਕੀ ਦੇਖਾਂਗੇ, ਦੇ ਕਹਿੰਦਾ ਤਾਂ ਹੈਗਾ ਇੱਕ ਵੀਰ ਕੰਮ ਨੂੰ ਹਰਿਆਣੇ 'ਚ ਹੈਗਾ ਇੱਕ ਥਾਂ 'ਤੇ ਵੀ, ਦੇਖਦੇ ਹਾਂ ਪਹਿਲਾਂ ਜਾ ਕੇ ਰਾਏ ਸਲਾਹ ਕਰਦੇ ਹਾਂ ਬੰਦਿਆਂ ਨਾਲ ਵੀ ਦੱਸੋ ਭਾਈ ਚੱਲਣਾ ਤਾਂ ਦੱਸੋ, ਜੇ ਨਹੀਂ ਜਾਣਾ ਤਾਂ ਦੱਸੋ।
ਹੁਣ ਇੱਥੇ ਜਿਹਦੇ ਮਸ਼ੀਨਾਂ ਵੱਢ ਕੇ ਛੱਡ ਗਈਆਂ ਨਾ, ਕਿਸੇ ਦਾ ਕੀਲਾ ਰਹਿ ਗਿਆ, ਦੀ ਕਨਾਲ ਰਹਿ ਗਈ ਤੇ ਦੋ ਕਨਾਲ ਰਹਿ ਗਿਆ, ਉਹ ਹੁਣ ਸਾਰੇ ਕਹੀ ਜਾਂਦੇ ਨੇ। ਅਤੇ ਇਹ ਹੈ ਵੀ ਕਿਸੇ ਦਾ ਉਹ ਚੀਜ਼ਾਂ 'ਚ ਟਾਈਮ ਬਹੁਤਾ ਬਰਬਾਦ ਹੁੰਦਾ ਹੁੰਦਾ ਵੀ ਦੂਰ ਦੂਰ ਆ, ਨੇੜੇ ਹੋਵੇ ਚਲੋ ਨਾਲ ਲੱਗਦਾ ਬੰਦਾ ਵੱਢ ਵੀ ਦਿੰਦਾ। ਅਤੇ ਇਸੇ ਕਰਕੇ ਚਲੋ ਉਰੇ ਮਾਰਕੀਟ ਬਣੀ ਹੋਈ ਹੈ ਵੀ ਹਾਂ, ਜਿਹਦਾ ਜਿਹੜਾ ਆਪਣਾ ਗਾਹਕ ਆਪਾਂ ਉਹਨੂੰ ਕਦੇ ਖਰਾਬ ਨਹੀਂ ਕੀਤਾ, ਦੂਜੇ ਨੂੰ ਹਾਂ ਨਹੀਂ ਕਰੀ। ਨਵਾਂ ਜੇ ਕੋਈ ਆ ਗਿਆ ਉਹਨੂੰ ਇਹ ਨਹੀਂ ਹੈਗਾ ਵੀ ਪਹਿਲਾਂ ਉਹਦਾ ਵੱਢਣਾ, ਜਿਹੜਾ ਕੰਮ ਲਾਈਨ 'ਚ ਚੱਲ ਰਿਹਾ ਫੇਰ ਕੰਮ ਚੱਲਦਾ। ਇੱਕ ਪਿੱਛੇ ਜੇ ਦਸ ਨੂੰ ਖਰਾਬ ਕਰੀ ਜਾਈਏ, ਉਹ ਚੀਜ਼ ਦਾ ਸਵਾਦ ਨਹੀਂ ਆਉਂਦਾ। ਹੂੰ ਹੂੰ ਮੱਛਰਿਆ ਬੈਠਾ ਪਿੰਡ ਦੇ ਨਾਲ ਨੂੰ। ਚਲੋ ਹੋ ਜਾਂਦਾ, ਇੰਨਾ ਹੀ ਬਹੁਤ ਆ ਵੀ ਹੱਸ ਖੇਡ ਕੇ ਟਾਈਮ ਲੰਘੇ ਨਾ, ਸੋਹਣਾ ਹੁੰਦਾ। ਤੇ ਚੱਲਦੇ ਆ ਉਧਰ ਨੇੜੇ। ਬੱਲੇ ਬੱਲੇ ਬੱਲੇ, ਆਹ ਦੇਖ ਲਓ, ਉਦਣੇ ਘੜੀਸਾ ਪੈਂਦਾ ਹੀ ਆਇਆ, ਸੁਹਾਗਾ ਹੀ ਲੱਗ ਗਿਆ। ਟਰੈਕਟਰ ਨੇ ਤਾਂ ਨਹੀਂ ਪੱਟੀ, ਟਾਇਰਾਂ 'ਚ ਮਿੱਟੀ ਫਸ ਗਈ ਦੂਜੇ ਨੇ ਤੇ ਟਾਇਰ ਘੁੰਮੇ ਨਾ। ਮਸ਼ੀਨ ਵੀ ਜੇ ਕਟਰ ਮੂਹਰੇ ਹੈਗਾ ਤਾਂ ਖਿੱਚ ਲਿਆਉਂਦੀ ਹੁੰਦੀ ਹੈ, ਜਿੰਨੀ ਮਰਜ਼ੀ ਫਸੀ ਹੋਵੇ ਟਰਾਲੀ। ਵਧੀਆ ਸੜਾਕਾ ਆਇਆ ਸੀ ਮੀਂਹ ਦਾ ਪੂਰਾ ਵਧੀਆ, ਗਿੱਲੇ ਹੋ ਗਏ ਵਾਹਣ। ਜਿਹੜਾ ਉਦੋਂ ਆਇਆ ਉਹ ਤਾਂ ਥੋੜ੍ਹਾ ਹੀ ਆਇਆ ਦਸ ਕੁ ਮਿੰਟ, ਪਰ ਉਦੋਂ ਬਾਅਦ ਰਾਤ ਨੂੰ ਵਧੀਆ ਝੱਟ ਲਾ ਗਿਆ ਸੀ।
ਕਾਹ ਬੜੇ ਆਉਂਦੇ ਨੇ ਦੀਵਾਲੀ ਵਾਲੇ, ਫਸ ਜਾਂਦੇ ਨੇ ਫਿੰਗਰਾਂ 'ਚ ਸਾਲੇ, ਉਹ ਜਿਹੜੇ ਉੱਡਣ ਜਿਹੇ ਵਾਲੇ ਹੁੰਦੇ ਨੇ ਕਾਗਜ਼ ਜਿਹੇ। ਇੰਨਾ ਸ਼ੁਕਰ ਆਉਂਦੀ ਝੋਨੇ ਦੇ ਟਾਈਮ, ਜੇ ਕਣਕ ਦੇ ਟਾਈਮ ਹੁੰਦੀ ਫਿਰ ਤਾਂ ਮਨਾਈ ਗਈ ਸੀ। ਇਹਦੇ ਤਾਂ ਚਾਰ ਕੁ ਗੇੜੀ ਰਹਿੰਦੇ ਨੇ ਬਾ, ਪਰਲੇ ਖੱਤੇ ਦਾ ਘੇਰਾ ਅੱਡ ਹੋ ਜੂ। ਜ਼ੁਕਾਮ ਬਹੁਤ ਔਖਾ ਕਰਦਾ, ਇਹ ਨਾ ਹੋਵੇ ਕਿਸੇ ਨੂੰ। ਮਸ਼ੀਨ ਦਾ ਸਟਿੱਪਣੀ ਦੇ ਉਹਲੇ ਰੰਗ ਬੜਾ ਸੋਹਣਾ ਪਿਆ, ਮਾਰਦੀ ਆ ਲਿਸ਼ਕਾਂ। ਲਾਤਾ ਉੱਗਰ?
ਹਾਂ ਵੀਰੇ, ਲਾਤਾ ਉੱਗਰ ਤਾਂ।
ਚੱਲ ਤੂੰ ਚਲਾ ਲਾ ਉਹਨੂੰ ਕਹ, ਫਿਰ ਬਹਿ ਜੀ। ਕੋਈ ਨੀ।
ਕਰਿਆ ਹੋਇਆ।
ਮਸਰਿਆ ਹੋਇਆ ਤੇ ਉਹਨੂੰ ਆਇਆ ਨਾ ਅੱਜ ਨਿਬੜ ਜੂ। ਆ ਵੜਦੇ ਮੇਰੀ ਆਹ ਲਾ ਦੇ ਆ, ਨਹੀਂ ਡਾਲ ਝਾੜੀ ਜਾਊ ਆ। ਨੀਵਾਂ ਕਰ, ਇਹਦਾ ਵੀ ਪੱਕਾ ਹੱਲ ਕਰਾਂਗੇ। ਇਹਦੇ ਐਲੀਵੇਟਰ ਦੇ ਆਹ ਥੱਲੇ ਥੱਲੇ ਵਾਲੀਆਂ ਪਲੇਟਾਂ, ਆਹ ਚੀਜ਼ ਸਾਰੀ ਨਵੀਂ ਲਵਾਵਾਂਗੇ, ਇਹਦੀ ਵੀ, ਮਲਕੀਤ ਦੀ ਵੀ। ਇੱਕ ਇਹਦਾ ਆਹ ਮੂੰਹ ਬਣੂਗਾ, ਉਹਦਾ ਵੀ ਇੱਕੇ ਬਣੂ। ਇਹ ਮਤਲਬ ਟੋਟਲ ਐਲੀਵੇਟਰ ਨਹੀਂ ਤਿਆਰ ਕਰਦੇ, ਥੱਲੇ ਥੱਲੇ ਵਾਲੀ ਚਾਦਰ ਦੀ ਹੁੰਦਾ ਇਹ ਹੈਵੀ ਲੱਗ ਜੇ ਬਸ। ਉਦਾਂ ਹੀ ਮਿਲਾ ਸੋਲਾਂ ਪਤਾ ਨਹੀਂ ਚੌਦਾਂ ਗੇਜ ਦੀ ਹੁੰਦੀ ਆ, ਆਪਾਂ ਮੋਟੀ ਲਾਵਾਂਗੇ, ਬਾਰਾਂ ਗੇਜ ਦੀ ਲਾਵਾਂਗੇ। ਕੀ ਕਰਦਾ, ਲੱਸਣ ਕਰਦਾ ਅੱਜ ਪੂਰੇ? ਦੇਖ ਦੇਖ। ਹਾਂ,
ਰੱਬ ਜਾਣੇ ਜਾਇਓ ਜਾਣੇ ਕੀ ਵਜ੍ਹਾ ਨਹੀਂ ਆਉਂਦਾ, ਹੁਣ ਉਹਦੇ ਪਿੰਡ ਚੋਂ ਲੰਘਣੇ ਦਾ ਕੋਈ ਮਜ਼ਾ ਨਹੀਂ ਆਉਂਦਾ। ਰੱਬ ਜਾਣੇ ਜਾਇਓ ਜਾਣੇ ਕੀ ਵਜ੍ਹਾ ਨਹੀਂ ਆਉਂਦਾ, ਹੁਣ ਉਹਦੇ ਪਿੰਡ ਚੋਂ ਲੰਘਣੇ ਦਾ ਕੋਈ ਮਜ਼ਾ ਨਹੀਂ ਆਉਂਦਾ। ਪਰ ਕਹਿਣ ਕਿ ਉਹਦੇ ਤੇ ਪਵਾ ਰਿਹਾ ਹਾਂ ਮੈਂ ਅਜੇ।
ਅਜੇ ਤੱਕ ਨਹੀਂ ਦੱਸਦੀ ਕਿੰਨਾ ਚੇਤੇ ਆ ਰਿਹਾ ਮੈਂ, ਅਜੇ ਤੱਕ ਨਹੀਂ ਦੱਸਦੀ ਕਿੰਨਾ ਚੇਤੇ ਆ ਰਿਹਾ ਮੈਂ, ਅਜੇ ਤੱਕ ਨਹੀਂ ਦੱਸਦੀ।
ਓਏ ਵੜਦਾ ਚੌਥਾ ਲਾੜਦਾ। ਉਦਾਂ ਅਸੀਂ ਚਾਹੇ ਕਿੰਨਾ ਗਿੱਲੇ ਗਿਲੇ ਸ਼ਿਕਵੇ ਕਰੀ ਜਾਈਏ, ਲੜੀ ਜਾਈਏ, ਪਰ ਕੰਮ ਦੇ ਟਾਈਮ ਨਹੀਂ। ਉਦਾਂ ਚਾਹੇ ਜੱਫੋ ਜੱਫੀ ਹੋਏ ਰਹੀ ਅਸੀਂ ਚੌੜ 'ਚ, ਪਰ ਕੰਮ ਟਾਈਮ ਨਹੀਂ ਕਦੇ ਮੱਥੇ ਵੱਟ ਪਾਉਣਾ। ਹਾਂ, ਹੁਣ ਜਿਹੜੀ ਚਿਕ ਚਿਕ ਜੇ ਦੀ ਆਵਾਜ਼ ਆਉਂਦੀ ਹੈ, ਗੁੱਲਾ ਗੁੱਲੇ ਦਾ ਸਾਈਡ ਡਾਊਨ ਹੋ ਗਿਆ ਥ੍ਰੈਸ਼ਰ ਇਹਦਾ, ਪੁਲੀ ਸਿਰ ਮਾਰਦੀ ਆ। ਜੇ ਤਾਂ ਸਾਫਟ ਬਚ ਗਈ ਹੋਈ ਤਾਂ ਕੱਲਾ ਗੁੱਲਾ ਨਵਾਂ ਪਾ ਦਾਂਗੇ, ਨਹੀਂ ਸਾਫਟ ਦਾ ਸਾਈਜ਼ ਕਰਾ ਦਾਂਗੇ। ਦੂਜੀ ਪਈ ਆ, ਉਹਦਾ ਬਲ ਕਢਾਉਣਾ ਪਊਗਾ, ਉਹ ਵੀ ਤਿਆਰ ਕਰਾਵਾਂਗੇ। ਮਤਲਬ ਐਤਕੀ ਇਹਨਾਂ ਦਾ ਕੋਈ ਆਈਡਲ ਤੱਕ ਨਹੀਂ ਛੱਡਣਾ ਦੋਨਾਂ ਮਸ਼ੀਨਾਂ ਦਾ। ਕਈ ਵਾਰੀ ਮਸ਼ੀਨ ਹੋਰ ਕੰਮਾਂ ਤੋਂ ਖੜਤ ਨਹੀਂ ਦਿੰਦੀ ਹੁੰਦੀ, ਕਦੇ ਆਈਡਲ ਸੀਜ਼ ਹੋ ਗਿਆ, ਕਦੇ ਬੈਰਿੰਗ ਟੁੱਟ ਗਿਆ, ਉਹ ਚੀਜ਼ਾਂ ਵੀ ਲੈ ਬਹਿੰਦੀਆਂ ਨੇ। ਤੇ ਹੁਣ ਉਹਦਾ ਮਲਕੀਤ ਦਾ ਉਹ ਬਾਂਦਰ ਜਿਹਾ ਖਰਾਬ ਕਰੀ ਗੈਂਟ ਜੇ ਤੇ ਇੱਕ ਉਹਦੇ ਐਲੀਵੇਟਰ ਦੇ ਥੱਲੋਂ ਜਿਹੜੀ ਰੇਲ ਹੁੰਦੀ ਹੈ, ਰੇਲ ਟੁੱਟ ਗਈ ਤੇ ਗੈਪ ਵੱਧ ਗਿਆ, ਦਾਣੇ ਵੱਧ ਜਮ੍ਹਾਂ ਹੋਣ ਲੱਗ ਗਏ, ਰੇਲ ਤੇ ਚੜ੍ਹਨ ਨਾ। ਉਹ ਜਦੋਂ ਵੀ ਨਵੇਂ ਖੱਤੇ 'ਚ ਜਾ ਕੇ ਲਾਉਣ ਤੇ ਚੋਕ ਹੋ ਜਾਂਦਾ ਸੀ। ਤੇ ਉਦੋਂ ਬਾਅਦ ਜਿਹੜਾ ਉੱਪਰ ਬਾਂਦਰ ਦਾ ਆਈਡਲ ਸੀਗਾ, ਆਈਡਲ ਦੀ ਉਹਨੇ ਪੱਤੀ ਪੱਟਤੀ, ਫੇਰ ਉਹਦੇ ਬਿਨਾਂ ਆਈਡਲ ਤੋਂ ਪੂਰੀ ਪੂਰੀ ਚੈਨ ਬਣਾ ਕੇ ਪਾਈ, ਤਾਂ ਕਰਕੇ ਕੰਮ ਨਿਬੜਿਆ। ਦੇਖਾਂਗੇ ਉਹਦਾ ਜੇ ਬਾਂਦਰ ਜਾ ਕੇ ਤੋਂ ਬਣਿਆ ਬਣਾਇਆ ਮਿਲ ਗਿਆ ਨਾ ਨਵਾਂ, ਕਈ ਰੁਪਏ ਹੁੰਦੇ ਨੇ ਸੋਹਣੀ ਕੰਡੀਸ਼ਨ ਦੇ। ਉਹਦੀ ਚਾਦਰੇ ਮਾੜੀ ਆ ਸਾਰੀ ਸਾਈਡਾਂ ਤੋਂ, ਮਤਲਬ ਵਧੀਆ ਨਹੀਂ ਲੱਗੀ ਹੋਈ। ਉਹ ਤੇ ਫਿਰ ਐਂਗਲ ਜੇ ਲਾਉਣੇ ਆ, ਆਈਡਲ ਵਾਲੀ ਸਪੋਰਟ ਚੱਲ ਵਾਲਾ ਜਿਹੜਾ ਐਂਗਲ ਜਿਹਾ ਹੁੰਦਾ, ਉਹ ਨਹੀਂ ਟੁੱਟਦਾ, ਉਹ ਥੱਲੋਂ ਚਾਦਰ ਪਾੜ ਦਿੰਦਾ। ਉਹ ਪਰਾਂ ਲੈ ਜਾਂਦਾ। ਚੱਲ ਵਿੱਚੋਂ ਦੱਗੀਆਂ ਡਿੱਗੀਆਂ ਬਹੁਤ ਹੋਈਆਂ ਨੇ, ਗਾਈਆਂ ਗੂਈਆਂ ਬਾਹਲੀਆਂ ਫਿਰੀਆਂ ਹੋਈਆਂ ਨੇ ਇਹ 'ਚ।
ਹੁਣ ਆਪਣਾ ਸੀਪਾਂ ਤੋਂ ਮਾਲ ਦੇਖ ਲਓ ਵੀ ਕਿੰਨਾ ਕੁ ਆਉਂਦਾ ਇਹਨਾਂ ਦੇ। ਜਦੋਂ ਇਹਨਾਂ ਦੇ ਗੰਦ ਪਿੱਲ ਵੱਧ ਹੁੰਦਾ ਹੋਵੇ ਤਾਂ ਵੀ ਨਹੀਂ ਮਸ਼ੀਨ ਦਾਣੇ ਮਾਰਨੋਂ ਹਟਦੀ। ਤੰਗਲੀ ਦਾ ਦਾਣਿਆਂ 'ਚ ਵੀ ਸਭ ਤੋਂ ਵੱਡਾ ਰੋਲ ਹੈ, ਤੋਰੇ 'ਚ ਵੀ ਤੇ ਦਾਣਿਆਂ 'ਚ ਵੀ। ਕਿਉਂ ਜੇ ਦਾਣੇ ਆਉਣਗੇ ਤਾਂ ਹੀ ਤੋਰਾ ਨਹੀਂ ਲੈਣਾ। ਇੱਕ ਪੂਨੀ ਮਸ਼ੀਨ ਸੀਗੀ ਆਪਣਾ, ਚਲੋ ਮਿੱਤਰ ਆ ਵਧੀਆ ਬੰਦਾ, ਤੇ ਉਹਨਾਂ ਦੀ ਤੰਗਲੀ ਬਹੁਤ ਜ਼ਿਆਦਾ ਛੋਟੀ ਸੀ, ਵੱਡੀ ਕਰਾ ਕੇ ਲਵਾਈ ਉਹਦੇ ਮੁੜ ਪਹਿਲਾਂ ਉਹ ਮਸ਼ੀਨ ਕੰਪਨੀ ਆਏ ਵੀ ਮੱਥਾ ਮਾਰ ਕੇ ਮੁੜ ਗਏ, ਤੇ ਉਹ ਚੱਲਿਆ ਕਰੇ ਪਹਿਲੇ ਅੱਧੇ 'ਚ ਜਾਂ ਲੋ 'ਚ। ਜਦੋਂ ਤੰਗਲੀ ਲੰਬੀ ਲੱਗ ਗਈ ਮਸ਼ੀਨ ਦੂਜੇ 'ਚ ਆਰਾਮ ਨਾਲ ਚੱਲਦੀ ਰਹੀ ਆ। ਤੇ ਗੜਾਊ ਗੜਾਊ ਵਾਲੀ ਵੀ ਇਹਦੀ ਵੀ ਸ਼ਿਕਾਇਤ ਖਤਮ ਕਰਦੀ ਸੀ ਜਿਹੜੀ ਇਹ ਇਹਦੀ ਬਾਸਕਟ ਪਿੱਛੇ ਹਟਦੀ ਸੀ। ਤੇ ਬਾਕੀ ਇਹ ਨਹੀਂ ਹੁੰਦਾ ਇੱਕ ਸੀਜ਼ਨ ਤੇ ਕਦੇ ਵੀ ਮਸ਼ੀਨ ਤੇ ਹੱਥ ਨਾ ਖੜਿਆ ਕਰਿਆ ਕਰੋ, ਦੋ ਸੀਜ਼ਨ ਲਾ ਕੇ ਮਸ਼ੀਨ ਦਾ ਪਤਾ ਲੱਗਦਾ ਹੁੰਦਾ। ਅਸਲ ਤਾਂ ਝੋਨੇ ਦੀ ਕਮੀਆਂ ਨਿਕਲਦੀਆਂ ਨੇ, ਕਿਉਂ ਇਹ ਠੰਡਾ ਸੀਜ਼ਨ ਹੁੰਦਾ, ਸਵੇਰੇ ਵੀ ਟਾਈਮ ਹੁੰਦਾ, ਸ਼ਾਮ ਨੂੰ ਵੀ ਹੁੰਦਾ, ਸਾਰੀ ਰਾਤ ਤਾਂ ਚੱਲਦੀ ਨਹੀਂ ਹੁੰਦੀ। ਵੀ ਬੰਦਾ ਹਿੰਮਤ ਵਾਲਾ ਚਾਹੀਦਾ ਹੈ ਨਾ, ਕੋਈ ਕੰਮ ਕਰਨਾ ਹੈ ਰਾਤੋਂ ਰਾਤ ਹੋ ਜਾਂਦਾ। ਹੁਣ ਜੇ ਕਹੀਏ ਵੀ ਨੀਂਦ ਪਿਆਰੀ ਹੈ, ਜਾਂ ਕਈ ਵਾਰੀ ਇਹ ਹੁੰਦਾ ਬੰਦਾ ਨਹੀਂ ਹਿੰਮਤ ਵਾਲਾ, ਹੱਡ ਪਰੇ ਚੱਲਦੀ ਆ, ਕੁਛ ਨਹੀਂ ਹੁੰਦਾ ਟਕਾਈ ਨਾਲ ਚਲਾ ਲਾਂਗੇ, ਉਹ ਚੀਜ਼ਾਂ ਵੀ ਲੈ ਬਹਿੰਦੀਆਂ ਨੇ ਫਿਰ। ਹੁਣ ਅਸੀਂ ਮੈਂ ਕਹਿਣਾ ਵੀ ਅੱਧੀ ਰਿਪੇਅਰ ਤਾਂ ਝੋਨੇ ਸੀਜ਼ਨ 'ਚ ਕਰ ਗਏ। ਇਹਦੇ ਥੱਲੇ ਵਾਲੇ ਪੱਲੇ ਦੂਜੇ ਲਾਵਾਂਗੇ ਐਸ ਐਮ ਐਸ ਵਾਲੇ, ਇਹਨਾਂ ਨੂੰ ਐਂ ਰੱਖ ਦਾਂਗੇ ਕਿਉਂਕਿ ਚਿੱਬ ਚੁੱਬ ਜੇ ਨਿਕਲਣੇ ਹੈ ਨਹੀਂ, ਫਿਰ ਬੁਰੇ ਲੱਗਦੇ ਨੇ ਉਹ। ਤੇ ਪਏ ਨੇ ਉਹ ਆਪਣੇ ਕਿਸੇ ਮਿੱਤਰ ਕੋਲੇ ਲਾ ਦਾਂਗੇ ਜਾ ਕੇ। ਇਹ ਸਾਰੇ ਵਾਹਣ ਵੱਢੇ ਹੋਏ ਨੇ ਆਪਣੇ, ਇੱਧਰੋਂ ਉਹ ਘਰ ਜੇ ਤੱਕ ਉਹਨੇ ਮਲਕੀਤ ਨਾਲ ਵੱਢਿਆ ਜਿੰਨਾਂ ਦਾ, ਇੱਥੋਂ ਚੱਲ ਕੇ ਜਿੱਥੋਂ ਆਹ ਪੈਲੀ ਵਾਹੀ ਹੋਈ ਆ, ਆਹ ਨੀਵਾਂ ਥਾਂ ਤੇ ਉਹ ਪਰਾਂ ਨੂੰ ਹੈਗੇ ਤੇ ਇਹ ਅੱਠ ਕਿੱਲੇ, ਤੇ ਉਦੋਂ ਬਾਅਦ ਫੇਰ ਘਰਾਂ ਦੇ ਪਰਲੇ ਪਾਸੇ ਤੇ ਇੱਧਰ ਨੂੰ ਘੁੰਮ ਕੇ ਸਾਰਾ ਏਰੀਆ ਸੀ ਇਹ। ਪਰ ਉਰੇ ਇਹ ਹੈ ਵੀ ਘੱਸਾ ਜਿਹਾ ਨਹੀਂ ਖੜਕਦਾ ਹੁੰਦਾ, ਵੀ ਹੌਲੀ ਹੌਲੀ ਚੱਲੀ ਜਾਂਦਾ, ਲੰਮਾ ਲੰਘ ਜਾਂਦਾ ਕੰਮ।
ਹੁਣ ਜਮਾ ਕਾਟਰ ਥੱਲੇ ਸਿੱਟਿਆ ਹੋਇਆ, ਨਾਲੇ ਪਰਾਂ ਨੂੰ ਡਿੱਗਿਆ ਹੋਇਆ ਇਹ, ਕੋਈ ਵਾਹ ਵਾਸਤਾ ਨਹੀਂ। ਨਹੀਂ ਇੱਥੇ ਤਾਂ ਹੁਣ ਨੂੰ ਚੋਕ ਹੋ ਕੇ ਖੜ ਜਾਂਦੀਆਂ ਨੇ ਮਸ਼ੀਨਾਂ। ਇਹਦੀ ਨਹੀਂ ਟਾਕੀ ਖੋਲ ਕੇ ਦੇਖੀ ਵੀ ਚੋਕ ਹੋ ਗਈ ਹੋਊ ਇਹ, ਉਹ ਜ਼ਰੂਰ ਦੋ ਵਾਰੀ ਹੋਈ ਹੈ। ਉਹ ਵੀ ਉਹਦਾ ਚਲੋ ਸਪਰਿੰਗ ਡਾਊਨ ਸੀਗਾ, ਮੁੜ ਕੇ ਉਹ ਵੀ ਨਹੀਂ ਹੋਈ। ਉਹਦੀ ਅੱਜ ਅਸੀਂ ਸੋਚਦੇ ਤੇ ਵੀ ਉਹਦੀ ਟੱਚਿੰਗ ਕਰਾਂਗੇ, ਸਾਰੀ ਦਾ ਰੰਗ ਨਹੀਂ ਕਰਦੇ, ਜਿੱਥੋਂ ਖਰਾਬ ਜੀ ਹੈ ਜ਼ਿਆਦੇ ਰੰਗ ਡਬਲ ਪੇਪੜੀ ਜੀ ਹੈ, ਸਾਰਾ ਲਾਹ ਕੇ ਇੱਕ ਟੈਂਕ ਦੇ ਸਾਈਡਾਂ ਤੇ, ਟੈਂਕ ਦੇ ਫਰੰਟ ਤੇ ਇੱਕ ਸਾਈਡ ਪੂੰਛ ਹੈ ਉਹਦੀ, ਤੇ ਬਾਕੀ ਜਿਹੜਾ ਲੋਹੇ ਲਾਏ ਦਾ ਚਾਦਰਾਂ ਦਾ ਕੰਮ ਆ ਉਹ ਹੋ ਜਾਊਗਾ। ਮਸ਼ੀਨ ਬਚੀ ਰਹਿੰਦੀ ਹੈ, ਕਹਿਣ ਦਾ ਮਤਲਬ। ਕਟਰ ਦਾ ਤਾਂ ਫੁੱਲੇ ਹੋ ਜਾਊਗਾ, ਮਗਰਲੀਆਂ ਸਾਈਡਾਂ ਢੂਆਂ ਲੱਗ ਜਾਣਗੀਆਂ, ਫਰਸ਼ ਲੱਗ ਜੂ ਥੱਲੇ ਵਾਲਾ, ਐਂਗਲ ਲੱਗ ਜੂ ਫਿੰਗਰਾਂ ਵਾਲਾ, ਹੈਲਪਰ ਚਾਦਰ ਲੱਗ ਜੂ, ਮਿੱਟੀ ਚੱਕ ਲਈ। ਹੂੰ ਇਹ ਸਾਹ ਦਾ ਉਹ ਵੱਡਾ ਭਰਾ, ਉਹ ਬੋਲਾ ਵਿਚਾਰਾ ਕੰਨਾਂ ਤੋਂ, ਪਰ ਖੇਤੀ ਬਾਰੇ ਬੰਦਾ ਇੰਨਾ ਕੁ ਮਿਹਨਤੀ ਆ ਨਾ ਵੀ ਕੰਮ ਨੂੰ ਵੀ ਸਾਰੇ ਕਾਹੇ ਦੀ ਫੁੱਲ ਨੌਲੇਜ ਆ ਉਹਨੂੰ, ਉਹਨੇ ਸਾਰਾ ਕੰਮ ਕਰਨਾ ਬਸ। ਇਹ ਸਾਹ ਹੈਗਾ ਤੋਰੇ ਫੇਰੇ ਤੇ। ਮਰਦਾ ਐ ਇੰਜਣ ਬੋਲਦਾ ਫਿਰ, ਆ ਚੋਕਾਂ ਚਾਕਾਂ ਨਹੀਂ ਹੁੰਦੀਆਂ, ਇਹ ਮਾਰਦਾ ਫਰਾਟੇ।
ਇਹ ਉਦਣੇ ਬੰਨੇ ਦੇ ਲਾਗੇ ਲਾਗੇ ਦੋ ਗੇੜੇ ਡਿੱਗੇ ਹੋਏ ਤੇ ਇਹ ਤਾਂ ਅੱਡ ਛੱਡੇ ਤੇ ਵੀ ਨਹੀਂ ਖੜੇ ਖੜੇ ਨੂੰ ਵੀ ਸਾਰੇ ਨੂੰ ਖਰਾਬ ਕਰੂ। ਬਾਸਮਤੀ 'ਚ ਤਾਂ ਵਾਢੀ ਉਹੀ ਆ ਵੀ ਇੱਕ ਟੋਟਾ ਨਾ ਹੋਵੇ, ਇੱਕ ਟੈਂਕ 'ਚ ਗੰਦ ਪਿੱਲਣਾ ਹੋਵੇ, ਡੱਕਰੇ ਡੁੱਕਰੇ, ਇੱਕ ਮਸ਼ੀਨ ਦਾਣਾ ਨਾ ਦਿਖਾਵੇ, ਫੇਰ ਇਹ ਤੇ ਗਾਹਕ ਬਣਦਾ। ਨਹੀਂ ਨਹੀਂ ਟੋਟੇ ਤੋਂ ਵੱਧ ਚੱਲਦੇ ਨੇ ਜੇ ਚੌਲ ਟੁੱਟਦਾ, ਕਿਤੇ ਵੀ ਚੱਲ ਜਾਓ ਤਾਂ ਆਪਣੇ। ਚਲੋ ਇਹ ਸ਼ਿਕਾਇਤਾਂ ਹੈ ਨਹੀਂ। ਤੇ ਹੋ ਗਿਆ ਫਾਈਨਲ। ਇਹ ਆ ਆਪਣਾ ਲਾਸਟ ਖੱਤਾ। ਮੈਂ ਦੁਬਾਰਾ ਝਾੜ ਝੂੜ ਕਰਕੇ ਤਿਆਰੀ ਕਰ ਦਾਂਗੇ ਕੱਲ੍ਹ ਨੂੰ ਤੁਰਨ ਦੀ। ਠੀਕ ਹੈ ਵੀ?
ਹਾਂਜੀ ਹਾਂਜੀ।
ਹੋ ਸਕਦਾ ਤਾਂ ਫਿਰ ਘਰੇ ਜਾਣ।
ਹਾਂ, ਜਾਵਾਂਗੇ ਲੈ। ਅੱਜ ਤਾਂ ਫੋਰਮੈਨ ਵੀ ਖੁਸ਼ ਆ ਉੱਪਰ ਬੈਠਾ।
ਹਾਂ, ਤੇ ਚਲੋ ਬਾਕੀ ਮਿਲਦੇ ਆ ਜੀ। ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਲਾ ਕੇ ਜਿੰਨਾ ਹੁੰਦਾ ਵੱਧ ਤੋਂ ਵੱਧ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।